ਤੀਜਾ ਸੈੱਟ ਹੋ ਗਿਆ ਸ਼ੁਰੂ। ਨਾ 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 ਨਾ,
ਆਦਾ ਕੋਈ ਦੁੱਖ ਹੀ ਨਹੀਂ ਇਹਦਾ, ਪਹੁੰਚ ਗਈ ਸੀ ਨਾ।
ਕੋਈ ਗੱਲ ਨਹੀਂ, ਤੇਰੀ ਆ।
ਕੋਈ ਚੱਕਰ ਨਹੀਂ।
ਦੋ ਜ਼ੀਰੋ ਬਾਈ।
ਰਹਿ ਗਿਆ,
ਪੁਆਇੰਟ ਆਪ ਹੀ ਗਿਣਿਆ ਕਰੋ ਯਾਰ,
ਉਹ ਤੁਹਾਡੇ ਤੇ ਯਕੀਨ ਹੈ।
ਉਹ ਜਿਹਦੇ ਵਾਧੇ ਹੁੰਦੇ, ਉਹ ਨਹੀਂ ਨਹੀਂ, ਜਿਹਦੇ ਵੱਧ ਹੁੰਦੇ ਉਹ ਗਿਣਦਾ ਹੁੰਦਾ, ਉਹਨਾਂ ਦਾ ਫੌਜ ਨਹੀਂ ਪੈਂਦਾ,
ਯਕੀਨ ਕਰਦੇ ਨਹੀਂ ਨਾ ਤੁਸੀਂ। ਹਾਂ, ਆਪਾਂ ਆਪਾਂ ਗਿਣਦੇ ਨਹੀਂ।
ਦੋ ਇੱਕ।
ਉਹਨਾਂ ਦਾ ਜੀ ਨਹੀਂ ਕਰਦਾ। ਨੰਬਰ ਆ ਓਏ, ਨੰਬਰ ਆ ਯਾਰ ਇੱਥੇ
ਮਿਲ ਗਿਆ।
ਬਰਾਬਰ ਆ ਵੀਰੇ, ਤੁਸੀਂ ਗਿਣਦੇ ਨਹੀਂ ਯਾਰ,
ਕੀ ਸਕੋਰ ਹੋ ਗਿਆ?
ਦੋ ਦੋ
ਬਾਅਦ 'ਚ ਰੌਲਾ ਪਾ ਲੈਂਦੇ ਆਪਾਂ, ਇੰਨੇ ਇੰਨੇ ਤਾਂ ਹੋਏ ਨਹੀਂ।
ਟੂ ਆਲ।
ਦੋ ਬਰਾਬਰ ਹੈ ਵੀਰੇ। ਓਕੇ,
ਬੰਦੇ ਸਾਊ ਐ, ਰੌਲਾ ਪਾ ਸਕਦੇ ਤੁਸੀਂ ਜਿਵੇਂ ਹੱਥ ਲਾਇਆ ਸ਼ਟਲ ਨੂੰ।
ਤਿੰਨ ਦੋ।
ਲੱਗੀ ਸਮਝ?
ਮੈਂ ਕਿਹਾ ਤੁਸੀਂ ਸਾਊ ਅੱਜ,
ਹਾਂ ਹਾਂ, ਹੱਥ ਨਹੀਂ ਲਾ ਸਕਦੇ ਆਪਾਂ।
ਤੁਸੀਂ ਗਾਈ ਬਣੇ ਬੈਠੋ, ਕਸਮ ਲੱਗੇ।
ਫੌਜੀ ਸਾਹਿਬ
ਉਹ ਡਿਫੈਂਸ ਬਾਈ ਯਾਰ, ਉਹ ਪੁਆਇੰਟ ਵੀਰੇ, ਬਰਾਬਰ ਹੈ ਤਿੰਨ ਹੈ।
ਗੁੱਡ ਸ਼ਾਟ ਯਾਰ, ਪੁਆਇੰਟ ਆ ਬਈ Ghudda ਸਾਹਿਬ ਦਾ।
ਠੀਕ ਹੈ ਵੀਰੇ,
ਕੰਧ ਲੱਗ ਗਈ, ਕੌਣ ਬਣਾ
ਸਾਡੇ ਦੋ ਤੁਹਾਡੇ ਤਿੰਨ। ਹੁਣ ਹੋ ਗਏ ਬਾਈ।
ਸੁਣਦੀ ਆ ਨਾ ਸ਼ਾਟ ਦੀ ਆਵਾਜ਼। ਤੇ ਸਾਡੇ ਕੋਲੇ ਇੱਕ ਬਾਕਸ ਕੱਢਦਾ ਨਹੀਂ ਹੈਗਾ ਗਾ ਡੇਲੀ,
ਉਹ ਬਹੁਤ
ਤੇ ਰੈਕਟ ਛੇ ਸੱਤ ਸੌ ਰੁਪਇਆ ਲਿਆਉਣੇ ਹੁੰਦੇ ਆ ਅਸੀਂ, ਤੇ ਤਾਰਾਂ ਜਿਹੀਆਂ ਟੁੱਟ ਜਾਂਦੀਆਂ ਉਹਦੀਆਂ ਡੇਲੀ ਹੀ, ਰੈਕਟ
ਚਾਰ ਦੋ ਬਾਈ,
ਖਰਾਬ ਹੋ ਜਾਂਦੇ ਆ, ਤਾਰਾਂ ਬਣਵਾਉਣੀਆਂ ਉਹਨਾਂ ਦੀਆਂ ਅਸੀਂ।
ਤੂੰ ਜਮੀ ਮਿਣ ਕੇ ਮਾਰੀ ਸੀ ਨਾ।
ਤਿੰਨ ਚਾਰ ਵੀਰੇ,
ਬੁੜੀਆਂ ਕਾ।
ਆਊਟ ਹੈ।
ਇਹ ਸੂਤ ਦਾ ਸੂਤ ਦਾ ਗੈਪ ਵੀ ਨਹੀਂ ਦਿੱਤਾ ਸੀ
ਪੰਜ ਤਿੰਨ ਵੀਰੇ,
ਫੌਜੀ ਸਾਹਿਬ।
ਛੇ ਚਾਰ ਬਾਈ, ਸੱਤ ਚਾਰ ਵੀਰੇ,
Ghudda ਸਾਹਿਬ ਨੇ ਨੈੱਟ ਦੇ ਥੱਲੇ ਹੀ ਲੰਘਾਈ ਹੈ।
ਸ਼ਾਬਾਸ਼।
ਪੰਜ ਸੱਤ ਵੀਰੇ।
ਲਓ ਸਾਡਾ ਇੱਕ ਪਲੇਅਰ ਹੋਰ ਆ ਗਏ ਬਈ, ਗੁਰਪ੍ਰੀਤ ਸਿੰਘ ਧਾਲੀਵਾਲ ਇੱਧਰ ਆ।
ਉਹ ਭਾਈ
ਓਏ ਯਾਰ ਆ ਗਿਆ ਮੇਰਾ ਵੀਰ ਆ ਗਿਆ।
ਹਾਂਜੀ,
ਓਏ ਹੁਣ ਨਹੀਂ ਮਰਦੇ।
ਸਿਹਤ ਕਿਵੇਂ ਆ, ਠੀਕ ਹੈ?
ਛੇ ਸੱਤ।
ਵਧੀਆ ਭਰਾ, ਤੁਸੀਂ ਸੁਣਾਓ, ਠੀਕ ਹੋ?
ਆਰਾ ਸੱਜਣਾ ਆ ਜਾ ਜਲਦੀ, ਬੱਲਾ ਲੈ ਕੇ ਆ।
ਆ ਜਾ, ਚੱਕੋ ਰੈਕਟ।
ਬੰਦਾ ਘੱਟ ਪੈ ਰਿਹਾ ਇੱਧਰ ਪੈ।
ਲਾਈਵ ਚੱਲਿਆ?
ਅੱਠ ਛੇ ਵੀਰੇ,
ਨਹੀਂ ਲਾਈਵ ਨਹੀਂ
ਨਾ ਯਾਰ, ਸੈੱਟ ਨਹੀਂ ਹੈਗਾ ਸਰੀਰ, ਅੱਜ ਮੈਂ ਬਹਿਣਾ ਤੁਹਾਡੇ ਕੋਲੇ ਤੁਸੀਂ।
ਯਾਰ, ਐਡਾ ਸਰੀਰ ਹੈ ਫਈ ਵੀ ਸੱਟ ਨਹੀਂ ਹੈ।
ਸੱਤ ਅੱਠ ਵੀਰੇ। ਆ ਮੇਰਾ ਉਹ ਵੀਰ ਉੱਠ ਜਾ ਯਾਰ, ਟਾਈਮ ਲੇਟ ਹੈ ਪਹਿਲਾਂ ਹੀ। ਅੱਠ ਸੱਤ। ਓ ਯਾਰ ਬਸ ਬਸ ਇਹੀ ਚਾਹੀਦਾ।
ਕੀ ਹੋ ਗਿਆ?
ਪੈਰਾਂ 'ਚ ਪਈ ਆ।
ਨੌ ਸੱਤ ਵੀਰੇ, ਸੱਤ ਅੱਠ ਸੀਗੇ ਉਹਨਾਂ ਦੇ ਬਾਈ ਸਾਡੇ।
ਨੌ ਕਿਹਦੇ ਆ? ਗਰੀਬਾਂ ਦੇ।
ਨੌ ਉਹਨਾਂ ਦੇ ਆ। ਮੁੰਡਿਆਂ ਦੀਆਂ ਸ਼ਕਲਾਂ ਵੀ ਦਿਖਾ ਦਿਆਂ ਤੁਹਾਨੂੰ।
ਦਸ ਸੱਤ ਵੀਰੇ, ਅੱਠ ਦਸ। ਚੱਲ ਬਾਈ, ਚੱਲ ਬਾਈ।
ਖੇਡਾ ਕੋਈ ਓਏ।
ਸਪੀਡ ਨਾਲ ਘੁਮਾ ਕੇ ਦੇਖ ਲਈਏ ਕੈਮਰਾ, ਕੀ ਬਣਦਾ।
ਗਿਆਰਾਂ ਅੱਠ ਬਾਈ, ਪੁਆਇੰਟ ਆ ਤੁਹਾਡਾ। ਬਾਰਾਂ ਅੱਠ ਬਾਈ।
ਨੰਬਰ ਆ ਬਈ ਸਾਡਾ।
ਬਾਰਾਂ ਅੱਠ।